ਮਨ ਜਿਤਪੁਰ ਇਥੇ ਦੇਣ ਵਾਲੀ ਰਾਣੀਪੁਰਾ ਜਪੂਤਾ ਠੀਕ ਹੈ ਜਿਲ੍ਹਾ ਫਰਪੁਤਲਾ ਠੀਕ ਹੈ ਤੁਸੀਂ ਬਾਡੀ ਸਰਵਿਸ ਪੈਕ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀ ਤੁਹਾਨੂੰ ਮੈਨੂੰ ਸਾਰਾ ਦੱਸ ਗਾ ਮੇਰਾ ਗਲੇ ਤੋਂ ਰਾਤ ਨੂੰ ਬਹੁਤ ਜਾਰੇ ਇੱਕ ਮੈਨੂੰ ਸ਼ੂਗਰ ਸੀਗੀ ਪੰਜਾਬੀ ਮੈਨੂੰ ਕੈਸਟਰੋਇਲ ਸੀ ਥਾਇਰਾਇਡ ਸੀਗਾ ਹਾਂਜੀ ਮੈਨੂੰ ਇਹ ਪ੍ਰੋਬਲਮਾਂ ਸੀਗੀਆਂ ਕੋਈ ਵੀ ਪ੍ਰੋਬਲਮ ਬੀਪੀ ਵੱਧਦਾ ਸੀਗਾ ਹਾਂਜੀ ਹੋਰ ਦੇ ਸੀ ਠੀਕ ਹੈ ਤੇ ਤੁਸੀਂ ਹੁਣ ਬੋਰਡ ਸਰਵਿਸ ਪੈਕ ਲਿਆ ਆ ਯਾ ਉਹਨਾਂ ਦਾ ਮੈਨੂੰ ਕੀ ਫਰਕ ਪਿਆ ਮੈਨੂੰ ਫਰਕ ਉਹਨਾਂ ਬਹੁਤ ਜ਼ਿਆਦਾ ਆ ਕਿਉਂਕਿ ਮੈਨੂੰ ਰਾਤ ਨੂੰ ਜਦੋਂ ਸਾਹ ਨਹੀਂ ਸੀ ਆਉਂਦਾ ਰਾਤ ਨੂੰ ਉੱਠ ਕੇ ਬਹਿ ਜਾਂਦੀ ਸੀਗੀ ਸਵੇਰੇ ਉੱਠ ਕੇ ਘਬਰਾਟ ਬਹੁਤ ਹੁੰਦੀ ਸੀ ਵੀ ਘਬਰਾਟ ਤੋਂ ਵੀ ਹੁਣ ਮੈਂ ਕੁਝ ਠੀਕ ਆ ਸਾਹ ਵੀ ਮੈਨੂੰ ਉਦਾਂ ਨਹੀਂ ਆਉਂਦਾ ਹੈਗਾ ਉਹਦੇ ਤੋਂ ਵੀ ਮੈਨੂੰ ਬਹੁਤ ਜਾਣੀ ਕਿ ਫਰਕ ਆ ਤਾਂ ਸ਼ੂਗਰ ਤੋਂ ਵੀ ਮੈਨੂੰ ਥੋੜਾ ਜਿਹਾ ਫਰਕ ਆ ਤਾਂ ਥਾਇਰੋਇਡ ਤੋਂ ਵੀ ਕੈਸਟਰੋਂ ਤੋਂ ਵੀ ਥੋੜਾ ਫਰਕ ਆ ਗਿਆ ਹੁਣ ਠੀਕ ਹੈ ਹਾਂਜੀ ਕਿੰਨੇ ਸਾਲਾਂ ਤੁਸੀਂ ਮੈਡੀਸਿਨ ਖਾ ਰਹੇ ਸੀ ਮੈਡੀਸਿਨ ਤਾਂ ਮੈਂ ਜਦ ਦੀ ਮੇਰੀ ਗੁੜੀਆ ਹੋ ਗਈ ਸੀਗੀ ਬੜੀ ਉਦੋਂ ਤੋਂ ਹੀ ਮੈਂ 11 12 ਦੇ ਵਿੱਚ ਮੈਂ ਮੈਡੀਸਿਨ ਖਾਣਾ ਸਮਝ ਲਓ ਚਾਲੂ ਕਰ ਲਿਆ ਸੀ ਕਿੰਨੇ ਕ ਥਾਵਾਂ ਤੋਂ ਲਈਏ ਤੁਸੀਂ ਮੈਸ ਮੈਡੀਸਿਨ ਬਸ ਜਿੱਥੋਂ ਕੋ ਡਾਕਟਰ ਦੱਸਦਾ ਸੀ ਉੱਥੇ ਖਾਂਦੀ ਸੀ ਕੋਈ ਫਰਕ ਨਹੀਂ ਸੀ ਪੈਂਦਾ ਠੀਕ ਆ ਕਿੰਨੇ ਕ ਪੈਸੇ ਲੱਗੇ ਹੁਣ ਇਹ ਤੁਹਾਡੇ ਹਿਸਾਬ ਨਾਲ ਐਸੇ ਤਾਂ ਮੇਰੇ ਕਾਫੀ ਲੱਗ ਗਿਆ ਕਾਫੀ ਜਿੱਥੋਂ ਡਾਕਟਰਾਂ ਨੇ ਕਹਿਣਾ ਉਥੋਂ ਟੈਸਟ ਕਰਾ ਲਓ ਵੀ ਟੈਸਟ ਕਰਾਈ ਜਾਣੇ ਸ਼ੂਗਰ ਦੇ ਕਰਾਈ ਜਾਣੇ ਬੀਪੀ ਦੇ ਕਰਾਈ ਜਾਣੇ ਪਹਿਲਾਂ ਮਤਲਬ ਜ਼ਿਆਦਾ ਸਕੈਨਿੰਗਾਂ ਗਈਆਂ ਲੱਗ ਜਾਂਦੇ ਸੀ ਸਕੈਨਿੰਗਾਂ ਨੇ ਮੇਰੇ ਖੋਦ ਦਾ ਮੇਰਾ ਆਪਰੇਟ ਹੋਇਆ ਸੀ ਗੁੱਡੇ ਦਾ ਉਹਦੇ ਕਰਕੇ ਵੀ ਮੇਰੀਆਂ ਸਕੈਨਿੰਗਾਂ ਹੋਈਆਂ ਫਿਰ ਮੇਰੇ ਗਲੇ ਵਿੱਚ ਥਾਇਰੋਇਡ ਹੋ ਗਿਆ ਥਾਇਰੋਇਡ ਦਾ ਵੀ ਮੇਰਾ ਆਪਰੇਟ ਹੋਇਆ ਮੇਰਾ ਠੀਕ ਹੈ ਹਾਂਜੀ ਤੇ ਤੁਹਾਨੂੰ ਲੱਖਾਂ ਲੋਕੀ ਸੋਸ਼ਲ ਮੀਡੀਆ ਤੇ ਦੇਖਣਗੇ ਕਿ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਗੇ ਮੈਂ ਤਾਂ ਉਹਨਾਂ ਨੂੰ ਲੱਖਾਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਆ ਤੇ ਜਿੱਦਾਂ ਮੈਂ ਬਾਡੀ ਸਰਵਿਸ ਆਪਣੇ ਲਈ ਯੂਜ਼ ਕੀਤਾ ਆ ਤੁਸੀਂ ਵੀ ਸਾਰੇ ਜਾਣੇ ਇਦਾਂ ਯੂਜ਼ ਕਰੋ ਦਵਾਈਆਂ ਤੋਂ ਆਪਣਾ ਛੁਟਕਾਰਾ ਕਰਾ ਲਓ ਠੀਕ ਆ ਆਪਕੇ ਸੱਚੀ ਕਮਾਂ ਸੱਚੀ ਕਮਾਂ